दलिया दिए तो मैं इसको ला के दे दिए खाने के लिए।
क्या नाम क्या है आपका?
मेरे जसोधा नाम है, जसोधा।
जसोदा।
हाँ, ला के दे दिए दलिया, खाने लगा। खाते खाते तो कहलिए कि इसे खा जा सारे।
हम्म हम्म
खैला के बाद हो गए, एक कटोरा में से कीड़वा निकाल के हमको ऐसे करके दिखाने लगा। कहलिए कि कीड़ा है? तो कहता है, हाँ मम्मी, कीड़ा है, से बोला। फिर इंजोरा में लेके इधर देखने लगा, फिर उधर लोग रहा, वो सब मरीज उस सबके दिखाने लगा। सारे कहा कीड़ा है। फिर वहाँ नर्स रहा, वहाँ ले गई है दिखाने के लिए, वो सब लोग देखे तो वो फोटो वोटो बना लिए। बस इतना बात।
नर्स ने फोटो वगैरह बनाया सारी?
हाँ, नर्स।
ਦੱਸ ਦਈਏ ਕਿ ਕੱਲ ਸਿਵਲ ਹਸਪਤਾਲ ਦੀ ਇੱਕ ਵੀਡੀਓ ਜਿਹੜੀ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਜਿੱਥੇ ਇੱਕ ਪੇਸ਼ੈਂਟ ਆਂਦਾ ਹੈ ਜੱਚਾ ਬੱਚਾ ਵਾਰਡ ਦੇ ਵਿੱਚ ਤੇ ਉੱਥੇ ਜਿਹੜਾ ਉਸ ਨੂੰ ਡਾਈਟ ਦਿੱਤਾ ਜਾਂਦਾ, ਉਸ ਡਾਈਟ ਦੇ ਵਿੱਚ ਕੀੜੀਆਂ ਨਿਕਲਦੀਆਂ ਨੇ। ਸੋ ਮੈਡਮ ਇਹਨਾਂ ਮੌਜੂਦ ਨੇ, ਮੈਮ ਨਾਲ ਗੱਲਬਾਤ ਕਰਦੇ। ਮੈਮ, ਸਿਵਲ ਹਸਪਤਾਲ ਹਮੇਸ਼ਾ ਹੀ ਚਰਚਾਵਾਂ ਦੇ ਵਿੱਚ ਰਹਿੰਦਾ ਹੈ। ਫਿਰ ਇੱਕ ਵੀਡੀਓ ਵਾਇਰਲ ਹੋਣੀ ਸ਼ੁਰੂ ਹੋ ਗਈ ਜਿਹਦੇ ਵਿੱਚ ਡਾਈਟ ਦੇ ਵਿੱਚ ਜਿਹੜਾ ਜੋ ਹੈਲਥ ਵਾਸਤੇ ਦਿੱਤਾ ਜਾਂਦਾ, ਉਹਦੇ ਵਿੱਚ ਕੀੜੀਆਂ ਨਿਕਲਦੀਆਂ ਪਈਆਂ ਨੇ।
ਇਹ ਅੱਜ ਹੀ ਮੇਰੇ ਨੋਟਿਸ ਵਿੱਚ ਲਿਆਇਆ ਗਿਆ ਸੀਗਾ ਮਾਰਨਿੰਗ ਦੇ ਵਿੱਚ। ਅਸੀਂ ਨਾਲ ਦੀ ਨਾਲ ਹੀ ਆਪਣੇ ਸਟਾਫ ਨਾਲ ਗੱਲ ਕੀਤੀ, ਔਨ the spot patient ਨਾਲ ਵੀ ਜਾ ਕੇ ਗੱਲ ਕੀਤੀ ਹੈ ਵਾਰਡਸ ਦੇ ਵਿੱਚ ਵੀ, ਔਰ ਜਿਹੜਾ ਔਨ ਡਿਊਟੀ ਸੀਗੀ ਸਟਾਫ, ਉਹਨਾਂ ਨੂੰ ਵੀ ਬੁਲਾਇਆ ਗਿਆ। ਇਨਕੁਆਇਰੀ ਮਾਰਕ ਹੋ ਗਈ ਹੋਈ ਹੈ ਔਰ ਉਹਨਾਂ ਨੂੰ ਟਾਈਮ ਬਾਉਂਡ ਕਰਕੇ ਵਿਦਇਨ ਵਨ ਡੇ ਰਿਪੋਰਟ ਦੱਸਣ ਨੂੰ ਕੀਤਾ after verification of all facts। ਔਰ ਜਿਵੇਂ ਹੀ ਹੁੰਦਾ ਹੈ, ਅਸੀਂ ਆਪਣੇ ਹਾਇਰ ਅਪਸ ਨੂੰ ਇਨਫੋਰਮੇਸ਼ਨ ਦੇਵਾਂਗੇ as per the inquiry report and then appropriate action we will recommend.
ਪਰ ਮੈਮ, ਜਿਹੜੇ ਪੇਸ਼ੈਂਟ ਨੇ ਉਹਨਾਂ ਨੂੰ ਤਾਂ ਹੈਲਥੀ ਡਾਈਟ ਦਿੱਤੀ ਜਾਂਦੀ, ਹੈਲਥੀ ਡਾਈਟ ਦੇ ਰੂਪ ਦੇ ਵਿੱਚ ਹੀ ਦਿੱਤੀ ਗਈ ਸੀ ਉਹਨੂੰ, ਪਰ ਐਡੀ ਵੱਡੀ ਲਾਪਰਵਾਹੀ ਕਿਉਂ ਮੈਮ? ਜਿਹੜੇ ਡਾਈਟ ਦਿੰਦੇ ਨੇ, ਕਿਉਂ ਐਡੀ ਵੱਡੀ ਲਾਪਰਵਾਹੀ ਕੀਤੀ ਹੈ?
ਜੋ ਨਾਰਮਲ ਸਾਡੀ ਡਾਈਟ ਦਿੱਤੀ ਜਾਂਦੀ ਹੈ, ਉਹ ਹਮੇਸ਼ਾ ਆਪਣਾ ਸਟਾਫ ਔਨ ਡਿਊਟੀ ਦੇਖਦਾ ਹੈਗਾ, ਚੈੱਕ ਕਰਦਾ ਹੈ ਔਰ ਉਸ ਤੋਂ ਬਾਅਦ ਡਿਸਟਰੀਬਿਊਟ ਹੁੰਦੀ ਹੈ। ਕੱਲ ਫਸਟ ਟਾਈਮ ਕੱਲ ਡਾਇਰੈਕਟਲੀ ਡਿਸਟਰੀਬਿਊਟ ਹੋਈ ਔਰ ਉਸ ਤੋਂ ਬਾਅਦ ਪੇਸ਼ੈਂਟਸ ਨੇ ਆ ਕੇ ਸਟਾਫ ਔਨ ਡਿਊਟੀ ਨੂੰ ਦੱਸਿਆ। ਜਿਹੜਾ ਜਦ ਜਿਵੇਂ ਹੀ ਦੱਸਿਆ ਗਿਆ, ਉਹਨਾਂ ਨੇ ਆਪਣੀ ਤਰਫੋਂ ਜਿਹੜਾ ਐਜ਼ ਪਰ ਵਰਬਲ ਜਿਹੜੀ ਕਮਿਊਨੀਕੇਸ਼ਨ ਹੈ, ਕਿਉਂਕਿ ਸਟਾਫ ਹਾਲੀ ਔਨ ਡਿਊਟੀ ਨਹੀਂ ਹੈ ਇਸ ਟਾਈਮ ਤੇ, ਉਹਨਾਂ ਨੂੰ ਬੁਲਾ ਲਿੱਤਾ ਗਿਆ ਹੈ ਫॉर ਇਨਕੁਆਇਰੀ। ਉਹਨਾਂ ਨੇ ਇਹੀ ਦੱਸਿਆ ਹੈਗਾ ਵੀ as soon as they saw ਜਾਂ ਜੋ ਵੀ ਸੀਗਾ, ਉਹਨਾਂ ਨੇ ਇਮੀਡੀਏਟਲੀ ਪੇਸ਼ੈਂਟਸ ਦੇ ਨਾਲ ਗੱਲ ਕਰਕੇ, ਸੁਣ ਕੇ ਉਹਨਾਂ ਦੀ ਗੱਲ, ਸਾਰਾ ਇਮੀਡੀਏਟਲੀ ਵਿਦਹੋਲਡ ਕੀਤੀ ਗਈ। ਸਾਰੇ ਪੇਸ਼ੈਂਟਸ ਨੂੰ ਅਲਰਟ ਕੀਤਾ ਵੀ ਨਾ ਲਿੱਤੀ ਜਾਵੇ, ਕੰਜ਼ਿਊਮ ਨਾ ਕੀਤੀ ਜਾਵੇ। ਐਂਡ ਅਸੀਂ ਹੁਣ ਕਿਉਂਕਿ ਸਾਨੂੰ ਅੱਜ ਹੀ ਇਸ ਚੀਜ਼ ਦੀ ਦੱਸਿਆ ਗਿਆ, ਤਾਂ ਅਸੀਂ ਸਾਰਾ ਐਪਰੋਪ੍ਰੀਏਟ ਕੋਰਸ ਆਫ ਐਕਸ਼ਨ ਜਿਹੜਾ ਬਣਦਾ ਸੀਗਾ, ਉਹ ਸਟਾਰਟ ਕਰ ਚੁੱਕੇ ਹਾਂ।
ਮੈਮ, ਉਸ ਵਾਰਡ ਦੇ ਵਿੱਚ ਇੱਕ ਮੈਡਮ ਸੀਗੇ, ਉਹ ਮੈਡਮ ਕਹਿੰਦੇ ਵੀ ਅੱਜ ਸੰਡੇ, ਅਸੀਂ ਕੰਪਲੇਂਟ ਇਸ ਕਰਕੇ ਨਹੀਂ ਕੀਤੀ। ਇਹ ਉਹਨਾਂ ਨੂੰ ਪਤਾ ਸੀ ਜਾਂ ਫਿਰ ਉਹਨਾਂ ਨੇ ਜਾਣਬੁੱਝ ਕੇ ਦੇ ਦਿੱਤਾ ਕਿ ਵੀ ਪੇਸ਼ੈਂਟਸ ਨੂੰ ਪਤਾ ਨਹੀਂ ਲੱਗੇਗਾ? ਵੀਡੀਓ ਵਿੱਚ ਸਾਫ਼ ਨਜ਼ਰ ਆ ਰਿਹਾ, ਉਹ ਉੱਥੇ ਮੈਡਮ ਬੈਠੇ ਨੇ।
ਨਹੀਂ, ਇਹ ਸਾਨੂੰ ਅੱਜ ਪਤਾ ਲੱਗੀ। ਹੈਡ ਐਕਚੁਅਲੀ ਉੱਥੇ ਇਮੀਡੀਏਟਲੀ ਅਗਰ ਉਹ ਦੱਸਦੇ ਤਾਂ ਅਸੀਂ ਇਮੀਡੀਏਟ ਐਕਸ਼ਨ ਲੈਂਦੇ ਉਸੇ ਟਾਈਮ, ਪਰ it is delay ਕਿਉਂ ਹੋਈ, ਕਿਸ ਦੇ ਕਾਰਨ ਹੋਈ, that will also be looked into the inquiry part.
ਕੀ ਕਾਰਵਾਈ ਬਣੂਗੀ ਮੈਮ, ਕੀ ਕਾਰਵਾਈ ਹੋਊਗੀ ਇਹਨਾਂ ਦੇ ਜਿਹੜੇ ਉਸ ਵਾਰਡ ਦੇ ਵਿੱਚ ਮੌਜੂਦ ਸੀ ਤੇ ਜਿਨ੍ਹਾਂ ਨੇ ਡਾਈਟ ਭੇਜੀ, ਜਿਹੜੇ ਬਣਾਉਂਦੇ ਨੇ, ਜਿਹੜੇ ਇੱਥੇ
ਉਹ ਸਾਰਾ ਆਫਟਰ ਵੈਰੀਫਿਕੇਸ਼ਨ ਆਫ ਫੈਕਟਸ ਹੀ ਦੇਖਿਆ ਜਾਊਗਾ। ਆਫਟਰ ਵੈਰੀਫਿਕੇਸ਼ਨ ਜਿਹੜੀ ਵੀ ਹੋਊਗੀ ਸਾਹਮਣੇ, ਉਹ ਤੱਥ ਅਸੀਂ ਆਪਣੇ ਹਾਇਰ ਅਪਸ ਨੂੰ ਦੱਸੇ ਜਾਣਗੇ, ਓਪਨ ਕੀਤੀ ਜਾਊਗੀ। ਜੋ ਵੀ ਇਸ਼ੂਜ਼ ਹੈਗੇ, ਜੋ ਵੀ ਗੁਨੇਗਾਰ ਹੈ, ਉਹ ਦੇਖੀ ਜਾਊਗੀ, ਅਪਰੋਪਰੀਏਟ ਐਕਸ਼ਨ ਲਿੱਤਾ ਜਾਊਗਾ।
ਕੋਈ ਟਾਈਮ ਬਾਉਂਡ ਕੀਤਾ ਮੈਮ, ਇੰਨੇ ਦਿਨ ਦੇ ਵਿੱਚ ਕੁਝ?
ਹਾਂਜੀ, 1 ਟੂ 2 ਡੇਜ਼ ਦੇ ਵਿੱਚ ਸਾਡੀ ਇਨਕੁਆਇਰੀ ਕੰਪਲੀਟ ਹੋ ਕੇ ਅਸੀਂ ਆਪਣੇ ਹਾਇਰ ਆਫੀਸਰਸ ਨੂੰ ਇਨਫੋਰਮ ਕਰਾਂਗੇ।